ਪੰਜਾਬੀ ਦੀ ਇੱਕ ਕਹਾਵਤ ਹੈ ਪੱਟਿਆ ਪਹਾੜ ਨਿਕਲਿਆ ਚੂਹਾ ਅੱਜ ਦਾ ਕੇਂਦਰੀ ਬਜਟ ਵੀ ਬਿਲਕੁਲ ਇਸੇ ਤਰ੍ਹਾਂ ਬਹੁਤ ਵੱਡੀਆਂ-ਵੱਡੀਆਂ ਘੋਸ਼ਣਾ ਪਰ ਪੰਜਾਬ ਨੂੰ ਕੀ ਮਿਲਿਆ ਦੂਰਬਿੰਦ ਤਾਂ ਲੱਭਣ ਲੱਗ ਜਾਓ ਇੱਕ ਵੀ ਐਸਾ ਘੋਸ਼ਣਾ ਨਹੀਂ ਹੈ ਜਿਹਦਾ ਫਾਇਦਾ ਪੰਜਾਬ ਨੂੰ ਹੋਇਆ ਹੋਵੇ ਪੰਜਾਬ ਦਾ ਕਿਸਾਨ ਤਾਂ ਉਮੀਦ ਕਰ ਰਿਹਾ ਸੀ ਕਿ ਪਿਛਲੇ ਸਾਲ ਹੜ੍ਹਾਂ ਦੇ ਵਿੱਚ ਪੰਜਾਬ ਦਾ ਇਹਨਾਂ ਨੁਕਸਾਨ ਹੋਇਆ ਹੈ ਮੋਦੀ ਸਾਹਿਬ ਕੋਈ ਪੰਜਾਬ ਨੂੰ ਸਪੈਸਿਫਿਕ ਕਿਸਾਨਾਂ ਨੂੰ ਕੁਝ ਦੇਣਗੇ ਔਰ ਕਿਸਾਨ ਤੇ ਉਮੀਦ ਕਰ ਰਿਹਾ ਸੀ ਕਿ ਇਸ ਬਜਟ ਦੇ ਵਿੱਚ ਐਮਐਸਕਯੂ ਨੂੰ ਕਾਨੂੰਨੀ ਗਰੰਟੀ ਮਿਲੇਗੀ ਪੰਜਾਬ ਦਾ ਨੌਜਵਾਨ ਵੀ ਇਹ ਕਰ ਰਿਹਾ ਸੀ ਕਿ 2014 ਦੇ ਵਿੱਚ ਮੋਦੀ ਸਾਹਿਬ ਨੇ ਜੋ ਜੁੰਮਲਾ ਦਿੱਤਾ ਸੀ ਉਹਨਾਂ ਨੂੰ ਲਾਰਾ ਲਾਇਆ ਸੀ ਕਿ 2 ਕਰੋੜ ਨੌکریاں ਹਰ ਸਾਲ ਦੇਵਾਂਗੇ ਤੇ ਪੰਜਾਬ ਦਾ ਨੌਜਵਾਨ ਤਾਂ ਅੱਜ ਵੀ ਉਮੀਦ ਕਰ ਰਿਹਾ ਸੀ ਕਿ ਸ਼ਾਇਦ ਇਸ ਬਜਟ ਦੇ ਵਿੱਚ ਮਿਲ ਜਾ ਪੰਜਾਬ ਦੇ ਆਮ ਲੋਕਾਂ ਨੂੰ ਵੀ ਕੁਝ ਨਹੀਂ ਮਿਲਿਆ ਉਮੀਦ ਕਰ ਰਹੀ ਸੀ ਇੰਡਸਟਰੀ ਕਿ ਪੰਜਾਬ ਦੀ ਇੰਡਸਟਰੀ ਨੂੰ ਪਰਫੁੱਲਤ ਕਰਨ ਵਾਸਤੇ ਤਾਂ ਕਿ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਕੁਝ ਸਪੈਸ਼ਲ ਇਨਸੈਂਟਿਵ ਜਾਂ ਸਪੈਸ਼ਲ ਜ਼ੋਨ ਅਨਾਉਂਸ ਕੀਤਾ ਜਾਏਗਾ ਇੰਡਸਟਰੀ ਨੂੰ ਕੁਝ ਨਹੀਂ ਮਿਲਿਆ ਆਮ ਲੋਕ ਮਹਿੰਗਾਈ ਤੋਂ ਤਰਾਤਰ ਕਰ ਰਹੇ ਹੈਗੇ ਔਰ ਮਹਿੰਗਾਈ ਲਗਾਤਾਰ ਉਹਨਾਂ ਦਾ ਲੱਕ ਤੋੜ ਰਹੀ ਹੈਗੀ ਹੈ ਉਹਨਾਂ ਵਾਸਤੇ ਇਸ ਬਜਟ ਦੇ ਵਿੱਚ ਕੁਝ ਨਹੀਂ ਹੈਗਾ ਤਾਂ ਫਿਰ ਇਸ ਬਜਟ ਦੇ ਵਿੱਚ ਹੈ ਕੀ ਹੈ ਇਸ ਕਰਕੇ ਲੋਕ ਬਿਲਕੁਲ ਕਹਿੰਦੇ ਹੈ ਕਿ ਤੂੜੀ ਵਾਲੀ ਪੰਡ ਦੇ ਵਿੱਚੋਂ ਸੂਈ ਲੱਭੀ ਜਾ ਸਕਦੀ ਹੈ ਮਤਲਬ ਮੋਦੀ ਸਾਹਿਬ ਦੀ ਸਰਕਾਰ ਤੋਂ ਆਮ ਲੋਕਾਂ ਦਾ ਭਲਾ ਸਵਾਲ ਹੀ ਪੈਦਾ ਨਹੀਂ ਹੁੰਦਾ ਇੱਕ ਵਾਰੀ ਫੇਰ ਜਿਹੜਾ ਇਹ ਬਜਟ ਹੈਗਾ ਇਹ ਬਜਟ ਅਡਾਨੀ ਅਮਬਾਨੀ ਵਰਗੇ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਹੀ ਹੈ ਆਮ ਲੋਕਾਂ ਦੇ ਹੱਕ ਦੇ ਵਿੱਚ ਇਸ ਦੇ ਵਿੱਚ ਕੁਝ ਵੀ ਨਹੀਂ ਮਿਲੇਗਾ ਕਵਿਸ਼ਨਾਂ ਮਤਲਬ ਬਹੁਤ ਕੀਤੀਆਂ 10000 ਕਰੋੜ ਰੁਪਇਆ 40000 ਕਰੋੜ ਰੁਪਇਆ ਪਰ ਕਿਹੜੇ ਸੂਬੇ ਨੂੰ ਮਿਲਿਆ ਕੀ ਹੈ ਇਸ ਬਜਟ ਦੇ ਵਿੱਚ ਕਿਤੇ ਕੋਈ ਜ਼ਿਕਰ ਨਹੀਂ ਹੈਗਾ ਕੁੱਲ ਵਲਾਕੇ ਇਸ ਬਜਟ ਨੇ ਜਿੱਥੇ ਦੇਸ਼ ਦੇ ਲੋਕਾਂ ਨੂੰ ਨਿਰਾਸ਼ ਕੀਤਾ ਖਾਸ ਕਰਕੇ ਪੰਜਾਬੀਆਂ ਨੂੰ ਉਹ ਪੰਜਾਬ ਜਿਨ੍ਹਾਂ ਨੇ ਹਮੇਸ਼ਾ ਦੇਸ਼ ਦੇ ਅਨਾਜ ਪੰਡਾਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਉਹ ਪੰਜਾਬੀ ਜਿਨ੍ਹਾਂ ਨੇ ਦੇਸ਼ ਦੇ ਬਾਰਡਰਾਂ ਦੇ ਉੱਤੇ ਦੇਸ਼ ਦੀ ਸੁਰੱਖਿਆ ਦੇ ਵੀ ਸਤੋ ਕੁਟੀਆਂ ਕੁਰਬਾਨੀਆਂ ਦਿੱਤੀਆਂ ਨੇ ਉਹ ਤੇ ਅੱਜ ਠੱਗਿਆ ਮਹਿਸੂਸ ਕਰ ਰਹੇ ਨੇ ਇਸ ਬਜਟ ਦੇ ਵਿੱਚ ਤੇ ਕੁਝ ਵੀ ਨਹੀਂ ਹੈਗਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਇਸ ਤਰ੍ਹਾਂ ਦੇ ਬਜਟ ਦੇ ਨਾਲ ਘੋਸ਼ਨਾਵਾਂ ਦੇ ਨਾਲ ਕੁਝ ਨਹੀਂ ਮਿਲਣਾ ਲੋਕਾਂ ਨੂੰ ਸਪੈਸੀਫਿਕਲੀ ਗਰਾਊਂਡ ਦੇ ਉੱਤੇ ਰਾਹਤ ਚਾਹੀਦੀ ਹੈ ਵਿਕਾਸ ਚਾਹੀਦੀ ਹੈ ਕੁੱਲ ਮਿਲਾ ਕੇ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਇਹ ਬਜਟ ਖਰਾ ਨਹੀਂ ਉਤਰਿਆ ਪੰਜਾਬੀ ਦੀ ਇੱਕ ਕਹਾਵਤ ਹੈ ਪੱਟਿਆ ਪਹਾੜ ਨਿਕਲਿਆ ਚੂਹਾ ਅੱਜ ਦਾ ਕੇਂਦਰੀ ਬਜਟ ਵੀ ਬਿਲਕੁਲ ਇਸੇ ਤਰ੍ਹਾਂ ਬਹੁਤ ਵੱਡੀਆਂ-ਵੱਡੀਆਂ ਘੋਸ਼ਨਾ ਪਰ ਪੰਜਾਬ ਨੂੰ ਕੀ ਮਿਲਿਆ ਦੂਰ ਵੀ ਤਾਂ ਲੱਭਣ ਲੱਗ ਜਓ ਇੱਕ ਵੀ ਐਸਾ ਘੋਸ਼ਣਾ ਨਹੀਂ ਹੈ ਜਿਹਦਾ ਫਾਇਦਾ ਪੰਜਾਬ ਨੂੰ ਹੋਇਆ ਹੋਵੇ ਪੰਜਾਬ ਦਾ ਕਿਸਾਨ ਤਾਂ ਉਮੀਦ ਕਰ ਰਿਹਾ ਸੀ ਕਿ ਪਿਛਲੇ ਸਾਲ ਹੜ੍ਹਾਂ ਦੇ ਵਿੱਚ ਪੰਜਾਬ ਦਾ ਇਹਨਾਂ ਨੁਕਸਾਨ ਹੋਇਆ ਮੋਦੀ ਸਾਹਿਬ ਕੋਈ ਪੰਜਾਬ ਨੂੰ ਸਪੈਸਿਫਿਕ ਕਿਸਾਨਾਂ ਨੂੰ ਕੁਝ ਦੇ ਨਹੀਂ ਗਿ ਔਰ ਕਿਸਾਨ ਤੇ ਉਮੀਦ ਕਰ ਰਿਹਾ ਸੀ ਕਿ ਇਸ ਬਜਟ ਦੇ ਵਿੱਚ ਐਮ ਐਸ ਕੇ ਨੂੰ ਕਾਨੂੰਨੀ ਗਰੰਟੀ ਮਿਲੇਗੀ ਪੰਜਾਬ ਦਾ ਨੌਜਵਾਨ ਉਮੀਦ ਕਰ ਰਿਹਾ ਸੀ ਕਿ 2014 ਦੇ ਵਿੱਚ ਮੋਤੀ ਸਾਹਿਬ ਵਿੱਚ ਜੁੰਗਲਾ ਦਿੱਤਾ ਸੀ ਉਹਨਾਂ ਨੂੰ ਲਾਰਾ ਲਾਇਆ ਸੀ ਕਿ 2 ਕਰੋੜ ਨੌکریاں ਹਰ ਸਾਲ ਦੇਵਾਂਗੇ ਤੇ ਪੰਜਾਬ ਦਾ ਨੌਜਵਾਨ ਤਾਂ ਅੱਜ ਵੀ ਉਮੀਦ ਕਰ ਰਿਹਾ ਸੀ ਕਿ ਸ਼ਾਇਦ ਇਸ ਬਜਟ ਦੇ ਵਿੱਚ ਮਿਲ ਜਾ ਪੰਜਾਬ ਦੇ ਆਮ ਲੋਕਾਂ ਨੂੰ ਵੀ ਕੁਝ ਨਹੀਂ ਮਿਲਿਆ ਉਮੀਦ ਕਰ ਰਹੀ ਸੀ ਇੰਡਸਟਰੀ ਕਿ ਪੰਜਾਬ ਦੀ ਇੰਡਸਟਰੀ ਨੂੰ ਪਰਫੁੱਲਿਤ ਕਰਨ ਵਾਸਤੇ ਤਾਂ ਕਿ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਕੁਝ ਸਪੈਸ਼ਲ ਇਨਸੈਂਟਿਵ ਜਾਂ ਸਪੈਸ਼ਲ ਜ਼ੋਨ ਅਨਾਉਂਸ ਕੀਤਾ ਜਾਏਗਾ ਇੰਡਸਟਰੀ ਨੂੰ ਕੁਝ ਨਹੀਂ ਮਿਲਿਆ ਆਮ ਲੋਕ ਮਹਿੰਗਾਈ ਤੋਂ ਤਰਾ-ਤਰਾ ਕਰ ਰਹੇ ਹੈਗੇ ਔਰ ਮਹਿੰਗਾਈ ਲਗਾਤਾਰ ਉਹਨਾਂ ਦਾ ਲੱਕ ਤੋੜ ਰਹੀ ਹੈਗੀ ਹੈ ਉਹਨਾਂ ਵਾਸਤੇ ਇਸ ਬਜਟ ਦੇ ਵਿੱਚ ਕੁਝ ਨਹੀਂ ਹੈਗਾ ਤਾਂ ਫਿਰ ਇਸ ਬਜਟ ਦੇ ਵਿੱਚ ਹੈ ਕੀ ਹੈ ਇਸ ਕਰਕੇ ਲੋਕ ਬਿਲਕੁਲ ਕਹਿੰਦੇ ਆ ਕਿ ਤੂੜੀ ਵਾਲੀ ਪੱਟ ਦੇ ਵਿੱਚੋਂ ਸੂਈ ਲੱਭੀ ਜਾ ਸਕਦੀ ਹੈ ਮਦਦ ਮੋਦੀ ਸਾਹਿਬ ਦੀ ਸਰਕਾਰ ਤੋਂ ਆਮ ਲੋਕਾਂ ਦਾ ਭਲਾ ਸਵਾਲ ਹੀ ਪੈਦਾ ਨਹੀਂ ਹੁੰਦਾ ਇੱਕ ਵਾਰੀ ਫਿਰ ਜਿਹੜਾ ਇਹ ਬਜਟ ਹੈਗਾ ਇਹੇ ਬਜਟ ਅਡਾਨੀ ਅਮਬਾਨੀ ਵਰਗੇ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਹੀ ਹੈ ਆਮ ਲੋਕਾਂ ਦੇ ਹੱਕ ਦੇ ਵਿੱਚ ਇਸ ਦੇ ਵਿੱਚ ਕੁਝ ਵੀ ਨਹੀਂ ਮਿਲੇਗਾ ਕੁੱਛਣਾ ਮਤੋਂ ਬਹੁਤ ਕੀਤੀਆਂ 10000 ਕਰੋੜ ਰੁਪਇਆ 40000 ਕਰੋੜ ਰੁਪਇਆ ਪਰ ਕਿਹੜੇ ਸੂਬੇ ਨੂੰ ਮਿਲਿਆ ਕੀ ਹੈ ਇਸ ਬਜਟ ਦੇ ਵਿੱਚ ਕਿਤੇ ਕੋਈ ਜ਼ਿਕਰ ਨਹੀਂ ਹੈਗਾ ਕੁੱਲ ਵਲਾ ਕੇ ਇਸ ਬਜਟ ਨੇ ਜਿੱਥੇ ਦੇਸ਼ ਦੇ ਲੋਕਾਂ ਨੂੰ ਨਿਰਾਸ਼ ਕੀਤਾ ਖਾਸ ਕਰਕੇ ਪੰਜਾਬੀਆਂ ਨੂੰ ਉਹ ਪੰਜਾਬ ਜਿਨ੍ਹਾਂ ਨੇ ਹਮੇਸ਼ਾ ਦੇਸ਼ ਦੇ ਅਨਾਜ ਭੰਡਾਰ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ ਉਹ ਪੰਜਾਬੀ ਜਿਨ੍ਹਾਂ ਨੇ ਦੇਸ਼ ਦੇ ਬਾਰਡਰਾਂ ਦੇ ਉੱਤੇ ਦੇਸ਼ ਦੀ ਸੁਰੱਖਿਆ ਦੇ ਵਿੱਚ ਸਭ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਉਹਦਾਂ ਠੱਗਿਆ ਮਹਿਸੂਸ ਕਰ ਰਹੇ ਨੇ ਇਸ ਬਜਟ ਦੇ ਵਿੱਚ ਤੇ ਕੁਝ ਵੀ ਨਹੀਂ ਹੈਗਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਇਸ ਤਰ੍ਹਾਂ ਦੇ ਬਜਟ ਦੇ ਨਾਲ ਘੋਸ਼ਨਾਵਾਂ ਦੇ ਨਾਲ ਕੁਝ ਨਹੀਂ ਬਿਲਕੁਲ ਲੋਕਾਂ ਨੂੰ ਸਪੈਸੀਫਿਕਲੀ ਗਰਾਉਂਡ ਦੇ ਉੱਤੇ ਰਾਹਤ ਚਾਹੀਦੀ ਹੈ ਵਿਕਾਸ ਚਾਹੀਦੀ ਹੈ ਕੁਨ ਬਲਾ ਕੇ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਇਹ ਬਜਟ ਖੜਾ ਨਹੀਂ ਉਤਰਦਾ